ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅੰਮ੍ਰਿਤਪਾਲ ਕਤੀੜ ਦੀ ਬਲਾਤਕਾਰੀ ਦੀ ਛੋਟੀ ਜਿਹੀ ਕਲਿੱਪ ਵੀਡੀਓ ਮੈਨੂੰ ਅੱਜ ਕਿਸੇ ਨੇ ਭੇਜੀ ਹੈ ਤੇ ਉਹਦੇ ਤੇ ਗੱਲਬਾਤ ਕਰਨੀ ਹੈ। ਉਹ ਵੀਡੀਓ ਦੇ ਵਿੱਚ ਇਹ ਫੁਕਰੀਆਂ ਮਾਰ ਰਿਹਾ, ਕੀ ਕਹਿੰਦਾ ਹੈ? ਕਹਿੰਦਾ ਜਿਹੜੀ ਦਰਬਾਰ ਸਾਹਿਬ ਦੀ ਪਰਿਕਰਮਾ ਹੈਗੀ ਆ, ਉਹਦੇ ਵਿੱਚ ਨਿਹੰਗ ਸਿੰਘਾਂ ਦੇ ਘੋੜੇ ਦਿਸਣ ਤੁਰੇ ਫਿਰਦੇ ਤੇ ਨਿਹੰਗਾਂ ਦੀਆਂ ਅੱਖਾਂ ਲਾਲ ਹੋਣ। ਜਿਹੜੀ ਸੰਗਤ ਜਾਂਦੀ ਹੈ ਉੱਥੇ ਦਰਸ਼ਨਾਂ ਲਈ, ਉਹਨਾਂ ਦੇ ਮਨ ਵਿੱਚ ਕਹਿੰਦਾ ਨਿਹੰਗਾਂ ਪ੍ਰਤੀ ਖੌਫ ਹੋਵੇ, ਡਰਨ ਉਹ ਲੋਕ ਵੀ ਹੁਣ ਖਾਲਸੇ ਦਾ ਰਾਜ ਹੋ ਗਿਆ, ਮਤਲਬ ਘੋੜੇ ਹੀ ਘੋੜੇ ਹੋਣ ਸਾਡੇ ਕੋਲੇ। ਇਹਦੇ ਵਿੱਚ ਨਾ ਇਹਨੇ ਅਕਾਲ ਹੀ ਅਕਾਲ ਕਹਿ ਕੇ ਪੂਰੀਆਂ ਫੁਕਰੀਆਂ ਮਾਰੀਆਂ ਨੇ ਵੀ ਮਤਲਬ ਅਸੀਂ ਕਿਸੇ ਤੋਂ ਡਰਦੇ ਨਹੀਂ। ਅੱਛਾ, ਇਹ ਵੀਡੀਓ ਦੀ ਮੈਂ ਗੱਲ ਕਿਉਂ ਕਰ ਰਿਹਾ? ਹੁਣ ਜਦੋਂ ਇਹ ਕਮਲ ਕੌਰ ਦਾ ਕਤਲ ਕਰਕੇ ਗਲ ਘੋਟ ਕੇ ਮਾਰ ਕੇ ਭੱਜਿਆ, ਤੇ ਇਹਦੇ ਵਿੱਚ ਕੋਈ ਸੂਰਮਿਆਂ ਵਾਲੀ, ਨਿਹੰਗਾਂ ਵਾਲੀ, ਕੋਈ ਜੁਰਤ ਵਾਲੀ ਗੱਲ ਹੈਗੀ ਸੀ? ਅੱਛਾ, ਇੱਕ ਗੱਲ ਇੱਥੇ ਹੋਰ ਨੋਟ ਕਰਿਓ, ਜਿਹੜਾ ਕਮਲ ਕੌਰ ਦਾ ਫੋਨ ਸੀ ਨਾ, ਦੋ ਫੋਨ ਨੇ ਵੈਸੇ, ਉਹ ਇਹਦੇ ਕੋਲ ਨੇ। ਗੱਲ ਨੋਟ ਕਰਿਓ, ਜਿਹੜੇ ਬੰਦੇ ਕਹਿੰਦੇ ਨੇ ਵੀ ਅਸ਼ਲੀਲਤਾ ਖਤਮ ਕਰਨੀ ਹੈ, ਵੀ ਕੋਈ ਗੰਦੀ ਵਲਗਰ ਜਿਹੜੀ ਵੀਡੀਓ ਹੈਗੀ ਆ ਵੀ ਉਹ ਨੈਟ ਤੇ ਸੋਸ਼ਲ ਮੀਡੀਆ ਤੇ ਨਾ ਆਵੇ, ਇਹ ਕਹਿੰਦੇ ਆ। ਹੁਣ ਜਿਹੜੀਆਂ ਕਮਲ ਕੌਰ ਦੀਆਂ ਵੀਡੀਓ ਮਰਨ ਤੋਂ ਬਾਅਦ ਵਾਇਰਲ ਹੋਈਆਂ ਨੇ, ਉਹ ਕਿਹਨੇ ਕੀਤੀਆਂ ਨੇ? ਉਹ ਕੌਣ ਕਰ ਰਿਹਾ? ਸ਼ਰੇਆਮ ਜੱਜਮੈਂਟ ਹੁੰਦੀ ਹੈ ਵੀ ਅੰਮ੍ਰਿਤਪਾਲ ਮਹਿਰੋਂ ਦੇ ਬੰਦੇ ਤੇ ਕਤੀੜ ਖੁਦ ਇਹ ਕਰ ਰਿਹਾ। ਹੋਰ ਸੁਣ ਲਿਓ ਗੱਲ। ਅੱਛਾ ਨਾ, ਜਿਹੜੇ ਬੰਦੇ ਚੋਲਿਆਂ ਵਾਲੇ ਆ, ਜਿਹੜੇ ਕਹਿੰਦੇ ਅਸੀਂ ਤਾਂ ਤਿੰਨ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਦੇ ਆਂ, ਵਾਹਿਗੁਰੂ ਵਾਹਿਗੁਰੂ ਕਰਕੇ, ਫਿਰ ਨਿਤਨੇਮ ਬਾਣੀਆਂ ਦਾ, ਪੰਜ ਬਾਣੀਆਂ ਦਾ, ਦਸਮ ਗ੍ਰੰਥੀ, ਪਤਾ ਨਹੀਂ ਪੰਜ ਗ੍ਰੰਥੀ, ਚੰਡੀ ਦੀ ਵਾਰ, ਪਤਾ ਨਹੀਂ ਕੀ ਕੁਛ ਪੜ੍ਹਦੇ ਆ, ਤੇ ਉਹ ਬੰਦੇ ਨਾ ਹਰਾਮਖੋਰ ਜਮਾ ਓਰੀਜਨਲ ਆਈਡੀ ਤੋਂ ਫੋਨ ਕਰਕੇ ਮੈਨੂੰ ਕਹਿਣਗੇ, ਗਿਆਨੀ ਜੀ ਆਹ ਫੋਟੋ ਵੀਡੀਓ ਭੇਜੀ ਆ ਤੁਹਾਨੂੰ ਕਮਲ ਕੌਰ ਦੀ। ਅੱਛਾ, ਨਾਲ ਕੀ ਕਹਿੰਦੇ ਨੇ? ਭਾਬੀ। ਤੁਸੀਂ ਹੁਣ ਅੰਦਾਜ਼ਾ ਲਾਓਗੇ ਵੀ ਇਹ ਬੰਦੇ ਬਾਣੀ ਪੜ੍ਹਨ ਵਾਲੇ ਨੇ, ਇਹ ਬੰਦੇ ਸਿੱਖ ਨੇ, ਇਹ ਕਹਿਣਗੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਹੁਣ ਜਿਹੜੀ ਮੈਂ ਇਹ ਮਹਿਰੋਂ ਦੀ ਗੱਲ ਕੀਤੀ ਹੈ, ਹੁਣ ਜਿਹੜੀ ਆ ਮੈਂ ਤੁਹਾਨੂੰ ਇਹਦੀ ਵੀਡੀਓ ਦੀ ਗੱਲ ਕਰ ਰਿਹਾ ਵੀ ਜਿਵੇਂ ਇਹਦੇ ਵਿੱਚ ਫੁਕਰੀਆਂ ਮਾਰੀਆਂ ਨੇ, ਤਾਂ ਕੀ ਤੁਸੀਂ ਅੰਦਾਜ਼ਾ ਲਾਓਗੇ ਵੀ ਇਹ ਬੰਦਾ ਖੁਦ ਅਸ਼ਲੀਲਤਾ ਨੂੰ ਰੋਕਦਾ ਸੀ ਤੇ ਉਹਦੇ ਮਰਨ ਤੋਂ ਬਾਅਦ ਜਿੰਨੀਆਂ ਉਹਦੀਆਂ ਵੀਡੀਓ ਆਈਆਂ ਨੇ, ਜਿਹੜੀਆਂ ਤੁਸੀਂ ਆਪਣੇ ਪਰਿਵਾਰ ਵਿੱਚ ਬਿਲਕੁਲ ਦੇਖ ਸਕਦੇ ਨੇ, ਤੇ ਉਹ ਵਾਇਰਲ ਕੌਣ ਕਰ ਰਿਹਾ? ਇਹ ਸਪੈਸ਼ਲੀ WhatsApp ਤੇ ਭੇਜ ਰਹੇ ਨੇ ਲੋਕਾਂ ਨੂੰ। ਤੇ ਇਹ ਗੰਦਗੀ ਨਹੀਂ ਹੈਗੀ, ਇਹ ਅਸ਼ਲੀਲਤਾ ਨਹੀਂ ਹੈਗੀ। ਮੈਂ ਜਿਹੜੇ ਨਾ ਬੰਦੇ ਮੈਨੂੰ ਕਾਲ ਕਰਦੇ ਆ ਕਿ ਤੁਹਾਡੇ ਕੋਲ ਸਬੂਤ ਕੀ ਹੈ, ਤੁਸੀਂ ਦੱਸੋ। ਤੁਸੀਂ ਇੱਕ ਸਬੂਤ ਦੀ ਗੱਲ ਨਾ ਕਰੋ ਜੀ, ਸਾਡੇ ਕੋਲ ਤਾਂ ਬਹੁਤ ਸਬੂਤ ਹੈ। ਇੱਕ ਨਾ ਕਹਿੰਦੇ ਕੋਈ ਬੰਦੇ ਨੇ ਅੰਮ੍ਰਿਤ ਭੰਗ ਕਰਤਾ ਤੇ ਉਹ ਪੰਜ ਪਿਆਰਿਆਂ ਕੋਲੇ ਦੁਬਾਰੇ ਚਲਾ ਗਿਆ ਭੁੱਲ ਬਖਸ਼ਾਉਣ ਵਾਸਤੇ। ਪੰਜ ਪਿਆਰੇ ਕਹਿੰਦੇ ਵੀ ਗਲਤੀ ਕੀ ਕੀਤੀ ਹੈ? ਉਹ ਕਹਿੰਦਾ ਇਹ ਪੁੱਛੋ ਵੀ ਕੀਤਾ ਕੀ ਨਹੀਂ, ਜਾਣੀ ਕਿ ਵੀ ਉਹ ਕਿਹੜਾ ਕੰਮ ਹੈ ਜਿਹੜਾ ਮੈਂ ਕਰਿਆ ਨਹੀਂ, ਜਾਣੀ ਕਿ ਜਿੰਨੀ ਕੁ ਮੇਰੀ ਕਰਤੂਤ ਸੀ ਉਦੋਂ ਵੱਧ ਮੈਂ ਕਰ ਦਿੱਤਾ। ਉਹ ਬੰਦਾ ਇਹ ਕਹਿੰਦਾ, ਇਹ ਕੌੜਾ ਸੱਚ ਹੈ। ਹੁਣ ਇਹ ਕਹਿੰਦੇ ਨਾ ਕਿ ਸਬੂਤ ਦਿਓ। ਹੁਣ ਮੈਨੂੰ ਕਹਿਣਗੇ ਉਹ ਗਿਆਨੀ ਜੀ ਮੈਡੀਕਲ ਰਿਪੋਰਟ ਦੇ ਵਿੱਚ ਤਾਂ ਕੁਝ ਆਇਆ ਨਹੀਂ। ਆਵੇ ਨਾ ਆਵੇ, ਜੇ ਆ ਵੀ ਗਿਆ ਫਿਰ ਤੁਸੀਂ ਕੀ ਕਹਿਣਾ? ਇਹ ਹਕੂਮਤ ਧੱਕਾ ਕਰਦੀ ਜੇ, ਇਹ ਤਾਂ ਇਹਨਾਂ ਨੇ ਮੈਡੀਕਲ ਰਿਪੋਰਟ ਵਿੱਚ ਆਪਣੇ ਆਪ ਲਿਖ ਦਿੱਤਾ ਜੇ। ਆਵੇ ਨਾ ਆਵੇ ਤੁਹਾਨੂੰ ਕੀ ਮਤਲਬ ਹੈ? ਔਰ ਜਿਹੜੀ ਮੈਂ ਗੱਲ ਕਹੀ ਹੈ ਨਾ, ਮੈਂ ਐਵੇਂ ਨਹੀਂ ਕਹੀ, ਮੈਂ ਤਾਂ ਇਹ ਕਹੀ ਹੈ ਵੀ ਜਿਹੜਾ ਕਤੀੜ ਅੰਮ੍ਰਿਤਪਾਲ ਮਹਿਰੋਂ ਭੱਜਿਆ, ਭੱਜਿਆ ਹੀ ਹੈ ਨਾ, ਵੀ ਉਹ ਸਾਹਮਣੇ ਆਵੇ, ਦੱਸਾਂਗੇ ਵੀ ਤੈਂ ਕੀ ਕੁਝ ਕੀਤਾ। ਅੱਛਾ, ਹੁਣ ਇੱਕ ਪੰਗਾ ਹੋਰ ਪਊਗਾ ਜੀ। ਆ ਜਿਹੜੇ ਕਹਿੰਦੇ ਨਾ ਬੜੇ ਪਿਆਰ ਨਾਲ ਪਰਾਇਆ ਗਮਨ ਬਜਰ ਕੁਰਹਿਤ ਹੁੰਦਾ ਜੀ, ਮਤਲਬ ਪਰਾਈ ਔਰਤ, ਇਹੀ ਕਹਿੰਦੇ ਆ ਨਾ। ਤੇ ਉਹਨੇ ਸਾਬਤ ਕਰਤਾ ਮਹਿਰੋਂ ਬਲਾਤਕਾਰੀ ਨੇ ਵੀ ਜਿਹੜੀ ਕਮਲ ਕੌਰ ਹੈ ਨਾ, ਇਹ ਮੇਰੇ ਕੋਲ ਰਹਿੰਦੀ ਰਹੀ ਆ, ਅਸੀਂ ਬੰਬੇ, ਦੁਬਈ, ਮਲੇਸ਼ੀਆ ਘੁੰਮੇ ਆ। ਹੁਣ ਜਿਹੜੇ ਜਿਹੜਾ ਬੰਦਾ ਇੱਕ ਕੱਲੀ ਕੁੜੀ ਦੇ ਨਾਲ ਘੁੰਮਦਾ ਰਿਹਾ, ਹੋਟਲਾਂ ਦੇ ਵਿੱਚ ਰਾਤਾਂ ਕੱਟਦਾ ਰਿਹਾ, ਉਹਨੂੰ ਕੀ ਕਹੋਗੇ? ਅੱਛਾ, ਇੱਥੇ ਨਾ ਕਈਆਂ ਬੰਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕੋਲ ਨਜਾਇਜ਼ ਉਹ ਪਤਾ ਨਹੀਂ ਰਖੇਲਾਂ, ਪਤਾ ਨਹੀਂ ਕੀ ਸ਼ਬਦ ਵਰਤਿਆ, ਉਹ ਰੱਖੀਆਂ ਹੋਈਆਂ ਸੀ, ਰੱਖੀਆਂ ਹੋਣਗੀਆਂ। ਕਈ ਕਹਿੰਦੇ ਮਹਾਰਾਜਾ ਭੁਪਿੰਦਰ ਸਿੰਘ ਨੇ, ਕੈਪਟਨ ਕਾ ਬੁੜਾ ਜਿਹੜਾ, ਉਹਨੇ ਕਹਿੰਦੇ ਤਿੰਨ ਸੌ ਪੈਂਹਠ ਰਾਣੀਆਂ ਰੱਖੀਆਂ ਸੀ। ਇਹ ਇਹ ਸੱਚ ਹੀ ਹੈ ਵੈਸੇ। ਤੇ ਇਹ ਅੰਮ੍ਰਿਤਪਾਲ ਵਰਗੇ ਇਹ ਹੁਣ ਕੀ ਕਹਿਣਗੇ ਜੀ? ਅੱਛਾ, ਜਿਹੜੇ ਚੋੜਿਆਂ ਚੋਲਿਆਂ ਵਾਲੇ ਹਜੂਰੀਆ ਪਾ ਕੇ, ਗਲ 'ਚ ਟਕਸਾਲੀ ਕਿਰਪਾਨਾਂ ਪਾ ਕੇ, ਸਿਰ ਤੇ ਟੋਕਰੇ ਦੀ ਤਰ੍ਹਾਂ ਪੱਗ ਰੱਖੀ ਹੁੰਦੀ ਹੈ, ਵੱਡੀ ਮਾਲਾ ਪਾਈ ਹੁੰਦੀ ਹੈ, ਜਿਹੜੇ ਉਹ ਮਰਜ਼ਾਦਾ ਸਮਝਾਉਂਦੇ ਨੇ ਵੀ ਪਰਾਇਆ ਗਮਨ ਗੱਜਰ ਨਹੀਂ, ਗੱਜਰ ਨਹੀਂ ਬੱਜਰ ਕੁਰਹਿਤ ਹੁੰਦਾ। ਤੇ ਉਹ ਕੀ ਕਹਿਣਗੇ ਹੁਣ? ਉਹ ਕੀ ਕਹਿਣਗੇ? ਇਹ ਤਾਂ ਹਰਾਮਖੋਰ ਕਹਿੰਦੇ ਮੁਸਲਮਾਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ, ਲਿਖਿਆ ਹੋਇਆ ਮੈਂ ਰਹਿਤ ਮਰਜ਼ਾਦਾ ਵਿੱਚ। ਤੇ ਇਹ ਕੌਣ ਹੈ? ਇਹ ਤਾਂ ਮੁਸਲਮਾਨ ਮੁਸਲਾ ਹੀ ਹੈ। ਕੀ ਹੋ ਗਿਆ? ਕੀ ਹੋ ਗਿਆ? ਚੋਲਾ ਪਾ ਲਿਆ, ਕੋਈ ਮਰਜ਼ੀ ਪਾ ਲਵੇ। ਚੋਲਾ ਵੀ ਦੁਕਾਨ ਤੋਂ ਮਿਲ ਜਾਂਦਾ ਜੀ, ਸ਼੍ਰੀ ਸਾਹਿਬ ਵੀ ਮਿਲ ਜਾਂਦੀ ਹੈ, ਕੁਛ ਮਰਜ਼ੀ ਲੈ ਲਓ। ਕੀ ਸਬੂਤ ਦਿਓਗੇ ਵੀ ਇਹਦਾ ਅੰਮ੍ਰਿਤ ਛਕਿਆ ਸੀ? ਕਿਸੇ ਲਿਸਟ ਵਿੱਚੋਂ ਕੱਢੋਗੇ? ਜਿੰਨੀਆਂ ਵੀ ਨਿਹੰਗ ਜਥੇਬੰਦੀਆਂ ਨੇ ਉਹ ਸਾਰੇ ਬੋਲੀ ਜਾਂਦੇ, ਕਹਿੰਦੇ ਸਾਡੀ ਜਥੇਬੰਦੀ ਦਾ ਨਹੀਂ ਇਹ, ਸਾਡੀ ਜਥੇਬੰਦੀ ਦਾ ਨਹੀਂ ਇਹ, ਸਾਰਿਆਂ ਨੇ ਕਹਿਤਾ, ਉਹਦਾ ਨਕਲੀ ਨਿਹੰਗ ਕਹੀ ਜਾਂਦੇ ਆ। ਚਲੋ ਮੈਂ ਹੋਰ ਪਾਸੇ ਨਾ ਜਾਵਾਂ, ਮੈਂ ਜਿਹੜੀ ਗੱਲ ਕਰੀ ਆ ਨਾ, ਇਹਨੇ ਫੁਕਰੀਆਂ ਜਿਹੜੀਆਂ ਮਾਰੀਆਂ ਸੀ ਉਹ ਵੀਡੀਓ ਵਿੱਚ, ਨਿਹੰਗਾਂ ਦੀਆਂ ਅੱਖਾਂ ਲਾਲ ਚਾਹੀਦੀਆਂ ਨੇ, ਮਤਲਬ ਕਿ ਸਾਡੀ ਜਿਹੜੀ ਆਮ ਭੋਲੀ ਭੋਲੀ ਸੰਗਤ ਜਾਂਦੀ ਹੈ ਨਾ ਦਰਬਾਰ ਸਾਹਿਬ, ਕਿ ਉਹਨਾਂ ਨੂੰ ਖੌਫ ਲੱਗੇ ਸਾਡੇ ਵਿੱਚੋਂ, ਮਤਲਬ ਕਿ ਅਸੀਂ ਤਾਲਿਬਾਨ ਆ, ਡਰੋ ਸਾਥੋਂ। ਤੇ ਹੁਣ ਫੁਕਰਾ ਕਿੱਥੇ ਹੈ? ਇੰਡੀਆ 'ਚ ਹੀ ਹੈ ਜਾਂ ਦੁਬਈ 'ਚ ਹੈ? ਮੈਂ ਤਾਂ ਵੈਸੇ ਕੱਲ੍ਹ ਕਿਹਾ ਸੀ ਵੀ ਭੱਜ ਗਿਆ ਉਹ, ਹੁਣ ਇਦਾਂ ਹੀ ਹੈ। ਪਰ ਜਿਹੜੀਆਂ ਕਤੀੜਾਂ ਫੋਨ ਕਰਦੀਆਂ ਉਹਨਾਂ ਨੂੰ ਬੇਨਤੀ ਹੈ, ਵੈਸੇ ਬੇਨਤੀ ਮੈਂ ਕਰਦਾ ਨਹੀਂ ਹੁੰਦਾ, ਵੀ ਜੇ ਸਬੂਤ ਲੈਣੇ ਨੇ ਨਾ ਤਾਂ ਜਦੋਂ ਮਰਜ਼ੀ ਉਹਨੂੰ ਲਿਆਇਓ ਚੁੱਪ ਕਰਕੇ, ਤੇ ਆਪਾਂ ਤੁਹਾਡੇ ਨਾਲ ਤੁਰਾਂਗੇ ਜੀ। ਪਰ ਜਿਹੜਾ ਕੁਛ ਆਪ ਬੋਲਿਆ ਇਹ ਦੱਸਿਓ ਵੀ ਕਿੰਨਾ ਕੁ ਸਹੀ ਜੇ, ਕਿੰਨਾ ਕੁ ਗਲਤ ਜੋ ਅੰਮ੍ਰਿਤਪਾਲ ਕਹਿੰਦਾ ਸੀ ਨਾ। ਅੱਛਾ ਲੈ ਹੁਣ ਗੱਲ ਇੱਕ ਹੋਰ ਚੇਤੇ ਆ ਗਈ, ਉਹ ਕੀ ਹੈ? ਜਿਹੜਾ ਡਿਬਰੂਗੜ੍ਹ ਬੈਠਾ ਮੂਤਪਾਲ, ਜਿਹੜੀ ਉਹਦੀ ਚੈਟ ਵਾਇਰਲ ਹੋਈ ਹੈ, ਕਿੱਥੇ ਹੋਈ ਹੈ? ਉਹ ਹੈਗੀ ਹੈ ਡੇਟਿੰਗ ਐਪ, ਟਿੰਡਰ ਐਪ। ਉਹਦੇ ਵਿੱਚ ਪੁਲਿਸ ਨੇ ਛੇ ਕੁੜੀਆਂ ਦੇ ਨਾਲ ਉਹਦੀਆਂ ਹਰਕਤਾਂ ਫੜੀਆਂ। ਅੱਛਾ, ਉਹਦੀ ਮਾਤਾ ਵੀ ਸਾਹਮਣੇ ਆ ਗਈ ਪੈਸੇ ਮੰਗਦੀ, ਉਹਦਾ ਪਿਓ ਵੀ ਸਾਹਮਣੇ ਆ ਗਿਆ। ਤੇ ਉਹ ਅਸ਼ਲੀਲਤਾ ਨੇ, ਨਹੀਂ ਅਸ਼ਲੀਲਤਾ ਨਹੀਂ, ਅਸ਼ਲੀਲਤਾ ਹੈ।
ਤੇ ਹੁਣ ਮਹਿਰੋਂ ਜੇ ਕਿਤੇ ਆ ਜੇ ਤੇ ਆਪਣੇ ਅੰਮ੍ਰਿਤਪਾਲ ਨੂੰ ਵੱਢੂਗਾ, ਵੱਢੂ ਗਲਾ ਉਹਦਾ, ਉਹ ਤਾਂ ਡਿਬਰੂਗੜ੍ਹ ਬੈਠਾ। ਨਹੀਂ ਚਲੋ ਕੋਈ ਨਹੀਂ, ਅੰਦਰ ਖਾਤੇ ਰਾਤ ਨੂੰ ਫੋਨ ਫਾਨ ਕਰ ਲਿਓ ਵੀ ਤੂੰ ਮੇਰੀਆਂ ਚੁਗਲੀਆਂ ਨਾ ਕਰੀਂ, ਮੈਂ ਤੇਰੀਆਂ ਨਹੀਂ ਕਰਦਾ, ਤੂੰ ਮੇਰਿਆਂ ਤੇ ਪਰਦਾ ਪਾ ਦੇ, ਮੈਂ ਤੇਰਿਆਂ ਤੇ ਪਾ ਦੂੰ। ਇਦਾਂ ਰਲ ਮਿਲ ਕੇ ਭਾਈ ਭਾਈ ਬਣ ਜਾਓ, ਫਿਰ ਵਧੀਆ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।